ਹੈਲੋ,
ਹੈਲੋ।
ਤਿਆਰ ਹੈ? ਹੋਰ ਸਾਡੇ ਕੋਲ ਹੁਣ ਘਰੇ ਨਹੀਂ ਹੈਗਾ ਗਾ। ਪੈਸੇ ਪੂਸੇ ਵਾਹਵਾ ਚੱਕ ਲਈ ਤੇ ਮੇਰਾ ਬੈਗ ਤਿਆਰ ਹੈਗਾ।
ਪੈਸੇ ਪੂਸੇ ਤਾਂ ਕਰ ਲਏ।
ਹੁਣ ਤਾਂ ਮੇਰਾ ਜੀ ਵੀ ਨਹੀਂ ਕਰਦਾ ਜਾਣ ਨੂੰ, ਮੇਰੀ ਕੁੜੀ ਨਿਆਣੀ ਆ।
ਹੈਂ? ਹੋਰ ਕਿਉਂ? ਆ ਜਾ ਭੱਜਾ, ਕੁਛ ਨਹੀਂ ਹੁੰਦਾ। ਹਾਂ, ਛੱਡਿਆ ਜਵਾਕ ਜਵੂਕ ਜੀ, ਕੁਛ ਨਹੀਂ ਹੁੰਦਾ, ਕੁੜੀ ਕੜੀ ਆਪੇ ਹਟ ਜੂ।
ਪਰ ਹੁਣ ਮਜਬੂਰੀ ਆ ਮੇਰੀ, ਮੈਂ ਰਹਿ ਨਹੀਂ ਸਕਦੀ। ਠੀਕ ਹੈ, ਚੰਗਾ।
ਹਾਂ, ਠੀਕ ਹੈ, ਆ ਜਾ ਫਿਰ।
ਆਲੀਆ, ਮੈਂ ਬਾਜ਼ਾਰ ਜਾਇਆ ਮੈਂ, ਚੰਗਾ ਧਿਆਨ ਨਾਲ ਰਹੀਂ, ਚੰਗਾ।
ਹਾਂ ਬੀਬੀ।
ਰਾਣੀ।
ਹਾਂ ਵੱਡੀ ਬੀਬੀ।
ਹਾਂ ਪੁੱਤ, ਤੇਰੀ ਮੰਮੀ ਕਿੱਥੇ ਆ ਗਈ?
ਉਹ ਤਾਂ ਕਾਲਾ ਜਿਹਾ ਝੋਲਾ ਲੈ ਕੇ ਬਾਹਰ ਨੂੰ ਗਈ ਆ, ਕਹਿੰਦੀ ਮੰਡੀ ਆਨੀ ਆ।
ਅੱਛਾ, ਤੈਨੂੰ ਐ ਕਹਿ ਕੇ ਗਈ ਆ ਗਈ?
ਹਾਂ।
ਅੱਛਾ, ਵੀ ਕਹਿੰਦੀ ਮੈਂ ਬਾਜ਼ਾਰ ਜਾਣੀ ਆਗੀ ਹੈ। ਹਾਂ, ਅੱਛਾ, ਚੱਲ ਕੋਈ ਨਾ, ਆ ਜੂਗੀ, ਆ ਜੂਗੀ ਪੁੱਤ। ਚੱਲ ਆ, ਮੈਂ ਸਬਜ਼ੀ ਲੈ ਕੇ ਆਈ ਆਂਗੀ। ਆ ਦੇ ਕੇ ਪੁੱਤ ਆ ਗਿਆ ਕਾਕੀ ਨੇ ਗੇਟ ਖੜਕਾਇਆ ਵਾ, ਜਾ।
ਓਕੇ ਬੀਬੀ।
ਹਾਂ, ਖੋਲ ਕੇ ਆ ਬਾਹਰ ਆਪਣਾ। ਆ ਜਾ ਭਾਈ, ਘਰੇ ਆ।
ਆਇਓ ਦੀਦੀ।
ਹੋਰ ਕਿਵੇਂ, ਠੀਕ ਆ? ਕੀ ਕਰੀ ਜਾਂਦਾ ਸੀ? ਸਤਿ ਸ੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ?
ਕਿਵੇਂ ਹੋ? ਵਧੀਆ ਜੀ ਵਧੀਆ।
ਠੀਕ ਆ, ਵਧੀਆ ਬਸ।
ਹੋਰ?
ਹਾਂ, ਠੀਕ ਆ। ਹੋਰ ਕਿਵੇਂ ਆਉਣੇ ਹੋਏ?
ਵਧੀਆ, ਠੀਕ ਆ। ਰਾਣੀ ਆਂਟੀ ਦਿੰਦੀ ਨੀ?
ਰਾਣੀ ਆਂਟੀ ਬਾਜ਼ਾਰ ਗਈ ਹੋਈ ਆ ਗਈ।
ਉਹ ਤਾਂ ਬਾਰਾਂ ਕੁ ਵਜੇ ਬੈਗ ਕੱਪੜਿਆਂ ਦਾ ਭਰੀ ਜ- ਜਾਂਦੀ ਸੀ, ਮੈਂ ਬਾਰਾਂ ਵਜੇ ਦੇਖੀ ਆ।
ਹਾਏ, ਬੈਗ?
ਹੋਰ ਹੋਰ ਐਡਾ ਬੈਗ ਸੀ ਕਾਲੇ ਰੰਗ ਦਾ ਭਰਿਆ ਹੋਇਆ ਸੀ ਕੱਪੜਿਆਂ ਦਾ ਉਹਦਾ, ਇੱਧਰ ਨੂੰ ਜਾਂਦੀ ਸੀ।
ਹਾਏ, ਮੇਰੇ ਤਾਂ ਕੋਈ ਵੀ ਕੁੜੀ ਨੇ ਕਿਹਾਗਾ, ਕਹਿੰਦੀ ਬੈਗ ਭਰਿਆ ਹੋਇਆ ਸੀ ਕੱਪੜਿਆਂ ਦਾ, ਕਹਿੰਦੀ ਬੀਬੀ ਵੱਡੀ ਛੋਟੀ ਬੀਬੀ ਤਾਂ ਕਹਿੰਦੀ ਆ ਕਿ ਬੈਗ ਭਰ ਕੇ ਕੱਪੜਿਆਂ ਦਾ ਲੈ ਗਈ ਕਹਿੰਦੀ।
ਹੂੰ। ਹਾਂ, ਬੈਗ ਭਰਿਆ ਹੋਇਆ ਸੀ ਕੱਪੜਿਆਂ ਦਾ, ਮੈਂ ਵੀ ਦੇਖੀ ਆ ਬਾਰਾਂ ਕੁ ਵਜੇ ਉਹ ਜਾਂਦੇ।
ਬਸ ਫਿਰ ਉਹਨੇ ਤਾਂ ਉਹੀ ਕੰਮ ਕਰਤਾ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਧਿਆਨ ਰੱਖੋ, ਤੁਸੀਂ ਕਿਹੜਾ ਮੇਰੀ ਮੰਨੀ ਆ। ਮੈਂ ਤੁਹਾਨੂੰ ਉਹਦੇ ਕਹਿ ਕੇ ਗਈ ਸੀ ਵੀ ਕਿਸੇ ਬੰਦੇ ਕੋਲ ਬੈਠੀਆਂ ਸੀ ਉਹ ਉਹ ਜਿਹੜੀ ਨਾਲ ਆਈ ਸੀ ਕੁਲਵਿੰਦਰ, ਉਹ ਕਿਸੇ ਬੰਦੇ ਨਾਲ ਉਹਦੀ ਗੱਲ ਕਰਾਈ ਆ ਉਹਨੇ।
ਹਾਂ। ਹੂੰ।
ਮੈਂ ਤੁਹਾਨੂੰ ਉਹਦੇ ਕਿਹਾ ਸੀ ਵੀ ਤੁਸੀਂ ਧਿਆਨ ਰੱਖੋ।
ਦੇਖ ਲੈ ਜੈ ਵੱਢਣੀ ਨੇ ਕੀ ਕੀਤਾਗਾ। ਮੈਨੂੰ ਨਹੀਂ ਪਤਾ ਸੀ ਵੀ ਕਿੱਥੋਂ ਕੇਲੇ ਆਉਂਦੇ ਨੇਗੇ, ਕਿੱਥੋਂ ਟੋਪੀਆਂ ਆਉਂਦੀਆਂ ਨੇਗੀਆਂ। ਜੈ ਵੱਢਣੀ ਨੇ ਆਪਦੀ ਕੁੜੀ ਬੰਨੀ ਤਾਂ ਦੇਖ ਲਾਂਦੀ। ਹੁਣ
ਹੋਰ ਨਿੱਕੀ ਜਿਹੀ ਲੈ ਇਹਨੂੰ ਜਵਾਕੜੀ ਨੂੰ, ਇਹਨੂੰ ਕੀ ਪਤਾ ਹੁਣ।
ਹੁਣ ਇਹ ਇਹ ਵੀ ਜੇ ਨਾ ਇਹਨੂੰ ਇਹਨੂੰ ਉਹ ਕਰਿਆ, ਫਿਰ ਇਹ ਵੀ ਉਵੇਂ ਚੁੱਕਰੀ ਕਰੂਗੀ। ਇਹਨੂੰ ਇਹਨੂੰ ਕਿਹਦੇ ਸਿਰ ਤੇ ਛੱਡ ਕੇ ਗਈ ਆਗੀ ਹੈ, ਵੀ ਇਹਨੂੰ ਤਾਂ ਨਾਲ ਲੈ ਜਾਂਦੀ ਬਈ ਤੇਰੇ ਤੂੰ ਵੀ ਤੂੰ ਇਹੋ ਜਿਹੇ ਕੰਮ ਕਰਦੀ ਆ, ਤੂੰ ਚੰਗੀ ਥੋੜੀ ਲੱਗਦੀ ਆਂਗੀ ਇਹੋ ਜਿਹੇ ਕੰਮ ਕਰਦੀ ਤੂੰ, ਵੀ ਇਹ ਤੇ ਇਹ ਤੇ ਚੰਗਾ
ਇਹ ਤਾਂ ਹੈਗਾ ਹੀ ਆ। ਹੂੰ। ਹਾਂ, ਸਹੀ ਗੱਲ। ਸਿਆਣੀ ਬਿਆਣੀ ਹੈਗੀ ਆ, ਘਰ ਪੱਟਣ ਲੱਗੀਆਂ ਜਨਾਨੀਆਂ ਮਿੰਟ ਮਾਰਦੀਆਂ ਨੇ, ਘਰ ਪੱਟ ਦਿੰਦੀਆਂ ਨੇ ਅਗਲੇ ਦਾ।
ਨਹੀਂ। ਅੱਜ ਅੱਜ ਕੱਲ ਕੁੜੀਆਂ ਪੱਤਰੀਆਂ ਤਾਂ ਜਾਂਦੀਆਂ ਦੇਖ, ਮੈਨੂੰ ਨਹੀਂ ਪਤਾ ਤੀ ਵੀ ਉਹ ਕਿਉਂ ਉਖੜੀ ਉਖੜੀ ਰਹਿੰਦੀ ਹੈਗੀ। ਫਿਰ ਉਹਦੇ ਕੋਲੇ ਫੋਨ ਵੀ ਸੀਗਾ।
ਹੋਊਗਾ ਚੋਰੀਓਂ ਰੱਖਿਆ ਹੋਣਾ। ਹਾਂ, ਤੁਸੀਂ ਕਿਹੜਾ ਧਿਆਨ ਕੀਤਾ ਗਾ?
ਹਾਂ, ਫਿਰ
ਮੈਂ ਤੁਹਾਨੂੰ ਉਦੋਂ ਕਹਿ ਕੇ ਵੀ ਗਈ ਸੀ ਵੀ ਭਾਈ ਤੁਸੀਂ ਦੇਖ ਲਓ ਉਹਨੂੰ।
ਮੈਂ ਫਿਰ ਧਿਆਨ ਨਹੀਂ ਕੀਤਾ ਹੈਗਾ ਗਾ, ਮੈਨੂੰ ਕੀ ਪਤਾ ਸੀਗਾ।
ਹੂੰ।
ਮੈਂ ਤਾਂ ਆਖਿਆ ਕਿਤੇ ਐਂ ਤਾਂ ਵਧੀਆ ਕੰਮ ਧੰਦਾ ਕਰਦੀ ਫਿਰਦੀ ਆ ਵਿਚਾਰਾ, ਅਹੀ ਜੀ ਤਾਂ ਹੈ ਹੀ ਨਹੀਂ ਸੀਗੀ।
ਹੂੰ।
ਉਹ ਜੈ ਵੱਢਣੀ ਨੇ, ਉਹ ਆਈ ਆ ਸਾਡੇ ਘਰੇ, ਉਹਨੇ ਪੱਟਣੇ ਪਾਏ ਨੇਗੀ ਸਾਰੇ।
ਹੁਣ ਤੁਸੀਂ ਉਹਨੂੰ ਪੁੱਛੋ ਵੀ ਕਿੱਥੇ ਗਈ ਹੈ, ਲਿਆ ਭਾਈ ਮੋੜ ਕੇ।
ਹਾਂ, ਹੁਣ ਉਹਨੂੰ ਪੁੱਛੂੰਗੀ ਮੈਂ, ਉਹਨੂੰ ਉਹ ਕ- ਕ- ਕਰਦੀ ਆ ਉਹਦੇ ਨਾਲ ਗੱਲ।
ਹਾਂ।
ਹਾਂ, ਵੀ ਮੈਂ ਹੁਣ ਕਿਸੇ ਦੀ ਲਾਦ ਨੂੰ, ਮੈਂ ਕਿਉਂ ਲਾਦ ਨੂੰ ਕਿਸੇ ਦੀ ਨੂੰ ਪਾਲਾਂ?
ਹਾਂ, ਚੱਲ ਠੀਕ ਆ ਆਂਟੀ।
ਹੈਂ? ਹਾਂ, ਲੈ ਪਾ ਗਈ ਧੌਲੇ ਝਾਟੇ 'ਚ ਖੇ ਪਾ ਗਈ ਹੈਂ। ਤੇ ਅਗਲਾ ਕਿੱਥੇ ਤਾਂ ਸਾਨੂੰ ਪੁੱਛ ਕੇ ਗੱਲ ਕਰਦਾ ਗਾ, ਤੇ ਕਿੱਥੇ ਹੁਣ ਆਇਆ ਅਗਲਾ ਕਹਿੰਦਾ ਉਹਨੇ ਫਲਾਨੇ ਦੀ ਨਿਕਲ ਗਈ, ਫਲਾਨੇ ਦੀ ਨਿਕਲ ਗਈ। ਹੁਣ ਹਰੇਕ ਵੱਡੇ ਵੀ ਛੋਟੇ ਵੀ ਸਾਰੇ ਐ ਗੱਲਾਂ ਕਰਨਗੇ, ਐਡੇ ਐਡੀ ਵੱਡੀ ਹੈਗੀ ਆ ਉਮਰ ਦੀ ਵੀ ਤੈਨੂੰ ਸ਼ਰਮ ਸੰਗ ਹੈਗੀ ਆ ਕਿ ਨਾ ਹੈਗੀ ਆ, ਤੂੰ ਇਹੋ ਜਿਹੇ ਚੱਜ ਕਰਦੀ ਆਂਗੀ। ਮੈਨੂੰ ਨਹੀਂ ਪਤਾ ਸੀਗਾ ਵੀ ਜੈ ਵੱਢਣੀ ਨੇ ਇਹ ਚੱਜ ਕੀਤੇ ਨੇ। ਹੁਣ ਮੈਨੂੰ ਉਹਦੇ ਕੋਲੇ ਕੱਲ ਨੂੰ ਜਾ ਕੇ ਆਉਂਗੀ ਮੈਂ, ਉਹਨੂੰ ਬੁਲਾਉਂਗੀ ਘਰੇ, ਫੇਰ ਮੈਂ ਉਹ ਕਰਦੀ ਆ ਉਹਦੇ ਨਾਲ ਗੱਲ। ਚੱਲ ਹੁਣ ਤਾਂ ਜਿਹੜਾ ਕੰਮ ਹੋਣਾ ਸੀ ਹੋ ਗਿਆ, ਸਬਜ਼ੀ ਕੱਟਦੇ ਆ ਬਸ। ਹੁਣ ਮੇਰਾ ਕਿੱਥੇ ਜੀ ਲੱਗਦਾ ਮੇਰਾ, ਹੁਣ ਮੇਰਾ ਨਹੀਂ ਕਿੱਥੇ ਜੀ ਲੱਗਦਾ ਹੁਣ, ਮੈਂ ਤਾਂ ਬਹੁਤ ਉਹ ਹੋ ਗਈ ਹੁਣ। ਕੁੜੀਏ, ਖੇਡਣ ਨੂੰ ਤੈਨੂੰ ਕੁਛ ਨਹੀਂ ਹੋਇਆਗਾ। ਉਹ ਚੱਕ ਝਾੜੂ ਤੇ ਝਾੜੂ ਮਾਰ, ਸਾਰਾ ਝਾੜੂ ਲਿਆ ਕੱਢ ਕੇ ਤੇਰਾ, ਝਾੜੂ ਲਿਆ ਕੱਢ ਕੇ। ਹੁਣ ਆਪਦੀ ਮਾਂ ਵਾਲਾ ਕੰਮ ਤੈਨੂੰ ਕਰਨਾ ਪਊਗਾ ਸਾਰਾ। ਉਹਨੇ ਤਾਂ ਹਰਾਮਜ਼ਾਦੀ ਨੇ ਸੋਚਿਆ ਨਹੀਂ ਕੁਛ ਹੈਗਾ ਗਾ। ਝਾੜੂ ਕੱਢ ਕੇ ਨਾ ਖੇਡਣ ਨੂੰ ਦੱਸ ਤੈਨੂੰ ਕੀ ਹੋਇਆ ਵਾ। ਮਾਰ ਤਾਂ ਝਾੜੂ।
ਹਾਂ ਬੀਬੀ।
ਹਾਂ, ਮਾਰ ਤਾਂ ਝਾੜੂ। ਚੱਲ ਚੱਲ ਝਾੜੂ ਰੱਖ, ਚੱਲ ਉਹ ਭਾਂਡੇ ਮਾਂਜ ਸਾਰੇ, ਆਪਦੀ ਮਾਂ ਵਾਲੇ ਕੰਮ ਤੈਨੂੰ ਕਰਨੇ ਪੈਣਗੇ ਹੁਣ। ਮੈਂ ਕੱਲੀ ਜਣੀ ਮੈਥੋਂ ਨਹੀਂ ਹੁੰਦੇ ਹੈਗੇ ਕਿ ਤੁਹਾਡੀ ਝੂਠ ਮਾਂਜੀ ਜਾਂਦੀ।
ਕੋਈ ਨਾ, ਤੂੰ ਬਾਗੀ ਤੇਰੀ ਸਜ਼ਾ ਮੈਂ ਭੁਗਤਦੀ ਆ।
ਕਿਵੇਂ ਆ ਪੁੱਤ?
ਠੀਕ ਹੈ ਦੀਦੀ, ਮੈਨੂੰ ਕੱਪੜੇ ਪਹਿਨਾਤੀ ਸੀ।
ਕੀ ਕਰੀ ਕੀ ਕਰੀ ਜਾਂਦੀ? ਬਾਹਲਾ ਕੰਮ ਕਰਾਉਂਦੀ ਆ ਨਾ ਤੇਰੀ ਮੰਮੀ ਤੇਥੋਂ, ਵੱਡੀ ਮੰਮੀ। ਕਿੱਥੇ ਤੇਰੀ ਵੱਡੀ ਮੰਮਾ?
ਉਹ ਬਾਜ਼ਾਰ ਗਏ ਆ।
ਤੈਨੂੰ ਤੇਰੀ ਮੰਮੀ ਦੀ ਯਾਦ ਆਉਂਦੀ ਨੀ? ਹਾਂ।
ਹਾਂ ਉੜ ਗਿਆ, ਕਿਵੇਂ ਆ ਭਾਈ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ। ਹਾਂ ਠੀਕ ਆ, ਵਧੀਆ।
ਹਾਂ, ਵਧੀਆ ਜੀ, ਤੁਸੀਂ ਦੱਸੋ? ਹੋ ਗਿਆ ਕੰਮ?
ਹਾਂ ਠੀਕ ਆ, ਵਧੀਆ।
ਕੰਮ ਕਰੀ ਜਾਂਦੀ ਆ।
ਕੰਮ ਕਰੂਗੀ ਹੋਰ ਹੁਣ ਕੰਮ ਨਹੀਂ ਕਰਨਾ। ਆ ਜਾ ਉਰੇ ਆ ਜਾ।
ਹੂੰ।
ਬਹਿ ਜਾ।
ਮੈਂ ਤਾਂ ਨਾ ਉਹਨੂੰ ਗੱਲਾਂ ਕਰਦੀ ਨੂੰ ਸੁਣਿਆ ਸੀ ਕੁਲਵਿੰਦਰ ਨੂੰ ਕੱਲ, ਕੱਲ ਕੰਧ ਨਾਲ ਕੰਧ ਕੋਠੇ ਤੇ ਬੈਠੀਆਂ ਸੀ ਸੀ ਮੈਨੂੰ ਦੱਸਦੀ ਸੀ, ਕਹਿੰਦੀ ਪਤਾ ਨਹੀਂ ਕਿੱਥੇ ਖੇਤਾਂ ਖੁੱਤਾਂ 'ਚ ਰਹਿੰਦੀ ਹੈ, ਇੱਧਰ ਜਮਾਰਕੇ ਰੋਡ ਤੇ ਰਹਿੰਦੀ ਹੈ ਕਹਿੰਦੀ।
ਅੱਛਾ ਅੱਛਾ। ਹੂੰ। ਅੱਛਾ।
ਹਾਂ, ਉਹਦੇ ਇਹਦੇ ਮੰਮੀ ਕੁੜੀ ਦੇ ਕਹਿੰਦੀ ਜਮਾਰਕੇ ਰੋਡ ਤੇ ਰਹਿੰਦੀ ਹੈ।
ਹਾਂ, ਅੱਛਾ। ਅੱਛਾ, ਜਮਾਰ ਕੇ ਰੋਡ ਤੇ ਖੇਤਾਂ 'ਚ ਰਹਿੰਦੀ ਆ ਗਈ।
ਖੇਤਾਂ 'ਚ ਕਹਿੰਦੀ ਉਹਦੇ ਕੋਲ ਪੰਜਾਹ ਸੱਠ ਕਿੱਲੇ ਜ਼ਮੀਨ ਦੇ ਆ, ਖੇਤ 'ਚ ਕੋਠੀ 'ਚ ਰਹਿੰਦੇ ਆ ਖੇਤਾਂ 'ਚ।
ਅੱਛਾ, ਤੇ ਹੋਰ ਫਿਰ ਕੀ ਤੈਨੂੰ ਜਮਾ ਜਮਾ ਕਲੀਅਰ ਗੱਲ ਸੁਣੀ ਤੀ ਤੂੰ?
ਹਾਂ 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 ਕਲੀਅਰ।
ਸ-
ਆਪਾਂ ਹੁਣ ਮੈਂ ਉਹਨੂੰ ਸਾਰੀ ਗੱਲ ਕੱਲ ਨੂੰ ਪੁੱਛ ਕੇ ਆਪਾਂ ਫਿਰ ਕੱਲ ਨੂੰ ਵਗ ਚੱਲਾਂਗੇ ਉੱਥੇ, ਆਪਾਂ ਦੇਖ ਕੇ ਆਵਾਂਗੇ ਵੀ ਕਿੱਥੇ ਜੇ।
ਠੀਕ ਆ।
ਮੈਂ ਉਹਨੂੰ ਵੜਿਆ ਕੇ ਪੁੱਛੂੰਗੀ ਵੀ ਮੈਨੂੰ ਦੱਸ ਵੀ ਕਿੱਧਰ ਦੀ ਜਾਣਾ, ਕਿੱਥੇ ਜਾਣਾ ਗਾ।
ਤੂੰ ਐਂ ਕਹੀ, ਕਹਦੇ ਮੈਂ ਨਹੀਂ ਉਹਨੂੰ ਦੱਸਦੀ ਹੈਗੀ, ਆਂਟੀ ਨੂੰ ਕਹਦੇ ਆਖਾ।
ਹੂੰ। ਹਾਂ ਹਾਂ ਹਾਂ, ਮੈਂ ਕਹਦੂੰ ਮੈਂ ਉਹ ਤੋਂ ਕੀ ਲੈਣਾ।
ਹਾਂ, ਤੂੰ ਐਂ ਮਾਰੀ ਤੈਨੂੰ ਮੈਂ ਪੁੱਤ ਮੇਰੀ ਗੱਲ ਸੁਣ, ਮੈਂ ਤੈਨੂੰ ਦੋ ਹਜ਼ਾਰ ਰੁਪਈਆ ਦੇ ਦੂੰਗੀ, ਮੈਨੂੰ ਸਾਰੀ ਗੱਲ ਦੀ ਸਬੋਹ ਲਿਆ ਦੀ ਤੂੰ।
ਹਾਂ ਹਾਂ। ਨਾ, ਮੈਂ ਤੈਨੂੰ ਸਾਰੀ ਗੱਲ ਦੱਸ ਦੂੰਗੀ, ਮੈਂ ਉਹ ਤੋਂ ਪੁੱਛ ਕੇ ਅੱਜ ਮੈਂ ਪੁੱਛ ਲੂੰਗੀ, ਫਿਰ ਆਪਾਂ ਕੱਲ ਨੂੰ ਵਗ ਚੱਲਾਂਗੇ ਉੱਥੇ।
ਦੇਖ ਪੁੱਤ, ਕਿਸੇ ਕੋਲੇ ਹੋਰ ਘਾ ਗੱਲ ਨਾ ਕਰੀ ਵਿਹੜੇ ਦੇ ਵਿੱਚ ਹੈਂ, ਆਪਣੇ ਤਾਂ ਦੇਖ ਗੱਲਾਂ ਦੀਆਂ ਦੋ ਗੱਲਾਂ ਲੈ ਬਣਾ ਦਿੰਦੇ ਨੇਗੇ।
ਨਾ ਨਾ ਨਾ, ਮੈਨੂੰ ਕੀ ਲੋੜ ਆ ਮੈਂ। ਹਾਂਜੀ ਹਾਂਜੀ। ਨਾ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਦੇਖ ਲੈਂਦੀ ਇਹਦੀ ਜਵਾਕੜੀ ਬਾਰੇ ਦੇਖ ਲੈਂਦੀ।
ਹਾਂ ਇਹ- ਹਾਂ, ਜਵਾਖੜੀ ਬੰਨੀ ਤਾਂ ਦੇਖੀ ਨਹੀਂ ਹੈਗਾ ਗਾ ਵੀ ਕੀ ਕਿਹਦੇ ਸਹਾਰੇ ਤੇ ਛੱਡ ਕੇ ਗਈ ਆ ਇਹਨੂੰ।
ਹੂੰ ਹੂੰ।
ਚੱਲ ਪੁੱਤ ਕੋਈ ਨਾ, ਕੱਲ ਨੂੰ ਮੈਨੂੰ ਸਾਰੀ ਸਬੋਹ ਲਿਆ ਦੀ ਤੂੰ।
ਹਾਂ, ਮੈਂ ਤੈਨੂੰ ਸਾਰੀ ਗੱਲ ਦੱਸ ਦੂੰ ਕੱਲ ਨੂੰ, ਤੇ ਫਿਰ ਆਪਾਂ ਕੱਲ ਨੂੰ ਵਗ ਚੱਲਾਂਗੇ ਉੱਥੇ।
ਠੀਕ ਆ, ਚਾਹ ਲਿਆ ਮੈਂ ਥੋੜੀ ਜਿਹੀ ਕਰਕੇ।
ਠੀਕ। ਨਾ, ਬਸ ਬਸ ਆਂਟੀ।
ਮੈਨੂੰ ਨਹੀਂ ਪਤਾ ਕਿ ਵੀ ਇਹੋ ਜਿਹੇ ਕੰਮ ਕਰਦੀ ਫਿਰਦੀ ਆਗੀ ਉਹ। ਉਸੇ ਦੀ ਗੁੱਤ ਨਹੀਂ ਪੱਟੂ ਮੈਂ ਆ ਕੁਲਵਿੰਦਰ ਜੀ ਦੀ। ਉਹਨੇ ਬੈਟਲ ਨੇ ਕੀ ਸਾਡੇ ਘਰ ਦੇ ਵਿੱਚ ਕਵਾੜੇ ਪਾਏ ਨੇਗੇ। ਹੁਣ ਨਹੀਂ ਮੈਂ ਛੱਡਦੀ ਹੈਗੀ ਗੀ ਉਹਨੂੰ। ਹਾਂ।